ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਨਿਬੰਧ 4, ਸੱਭਿਆਚਾਰ ਤੇ ਸਾਹਿਤ। ਬੇਟਾ ਜੀ, ਇਹਦਾ ਅੱਜ ਅਸੀਂ ਕਰਾਂਗੇ ਵਿਸ਼ਾ ਵਸਤੂ। ਸਾਰ ਪਿਛਲੀ ਵੀਡੀਓ 'ਚ ਕਰ ਚੁੱਕੇ ਹਾਂ ਤੇ ਵਿਸ਼ੇ ਵਸਤੂ ਵਿੱਚ ਮੈਂ ਤਕਰੀਬਨ ਜਿਹੜੀਆਂ ਸਾਰ ਨਾਲ ਮਿਲਦੀਆਂ ਜੁਲਦੀਆਂ ਲਾਈਨਾਂ ਨਾ, ਉਹ ਲਈਆਂ, ਤਾਂ ਕਿ ਤੁਹਾਨੂੰ ਈਜ਼ਲੀ ਜਿਹੜਾ ਹੈ ਲਰਨ ਹੋ ਜਾਵੇ ਤੇ ਤੁਹਾਡੇ ਮਾਈਂਡ ਵਿੱਚ ਸਾਰ ਵੀ ਮਤਲਬ ਰਵੇ ਤੇ ਵਿਸ਼ਾ ਵਸਤੂ ਵੀ ਰਵੇ। ਠੀਕ ਹੈ ਬੇਟਾ, ਪੜ੍ਹਨਾ ਸਟਾਰਟ ਕਰਦੇ ਆ। ਸੱਭਿਆਚਾਰ ਤੇ ਸਾਹਿਤ ਨਿਬੰਧ ਸੁਖਵਿੰਦਰ ਸਿੰਘ ਰੰਧਾਵਾ ਦੀ ਰਚਨਾ ਹੈ। ਇਸ ਵਿੱਚ ਲੇਖਕ ਨੇ ਸੱਭਿਆਚਾਰ ਤੇ ਸਾਹਿਤ ਦੇ ਆਪਸੀ ਸੰਬੰਧਾਂ ਦੇ ਵੱਖ-ਵੱਖ ਪਹਿਲੂਆਂ ਤੇ ਰੋਸ਼ਨੀ ਪਾਈ ਹੈ। ਹੁਣ ਸੱਭਿਆਚਾਰ ਕੀ ਹੈ? ਜਿਸ ਸਮਾਜ ਵਿੱਚ ਅਸੀਂ ਰਹਿੰਦੇ ਹਾਂ, ਠੀਕ ਹੈ, ਤੇ ਉਸ ਸਮਾਜ ਦੇ ਲੋਕਾਂ ਦੇ ਰੀਤੀ ਰਿਵਾਜ, ਰਹਿਣਾ ਸਹਿਣਾ, ਪਹਿਰਾਵਾ, ਸਾਰਾ ਕੀ ਹੈ? ਸੱਭਿਆਚਾਰ ਵਿੱਚ ਆਉਂਦਾ ਹੈ। ਤੇ ਸਾਹਿਤ ਕੀ ਹੈ? ਸਾਹਿਤ ਇੱਕ ਰਾਈਟਰ ਦੁਆਰਾ ਲਿਖੀ ਹੋਈ ਰਚਨਾ ਹੈ, ਠੀਕ ਹੈ। ਇਸ ਨਿਬੰਧ ਵਿੱਚ ਦੱਸਿਆ ਗਿਆ ਹੈ ਕਿ ਸੱਭਿਆਚਾਰ ਕਿਸੇ ਵੀ ਸਮਾਜ ਦੀ ਉੱਤਮ ਪ੍ਰਾਪਤੀ ਹੈ, ਕਿਉਂਕਿ ਇਹ ਇਤਿਹਾਸ ਦੀ ਲੰਬੀ ਪ੍ਰਤੀਕਿਰਿਆ ਤੈਅ ਕਰਨ ਤੋਂ ਬਾਅਦ ਹੋਂਦ ਵਿੱਚ ਆਉਂਦੀ ਹੈ। ਠੀਕ ਹੈ, ਇਤਿਹਾਸ ਦੀ ਲੰਬੀ ਪ੍ਰਤੀਕਿਰਿਆ ਦਾ ਮਤਲਬ ਹੈ ਕਿ ਮਨੁੱਖ ਸਟਾਰਟਿੰਗ ਵਿੱਚ ਆਦਿ ਮਾਨਵ ਸੀ, ਪਹਿਲਾਂ ਉਹ ਇਕੱਲਾ ਰਹਿੰਦਾ ਸੀ, ਕੱਚਾ ਮਾਸ ਖਾਂਦਾ ਸੀ। ਫਿਰ ਹੌਲੀ ਹੌਲੀ ਕੀ ਹੋਇਆ? ਉਹਨੇ ਅੱਗ ਦੀ ਖੋਜ ਕੀਤੀ ਤੇ ਉਹਨੇ ਗਰੁੱਪ ਵਿੱਚ ਰਹਿਣਾ ਸ਼ੁਰੂ ਕੀਤਾ। ਫਿਰ ਉਹਦੀ ਫੈਮਿਲੀ ਬਣੀ, ਫਿਰ ਕਬੀਲੇ ਬਣੇ, ਫਿਰ ਸਮਾਜ ਬਣ ਗਿਆ। ਠੀਕ ਹੈ, ਕਹਿੰਦੇ ਕਿ ਇਹ ਜਿਹੜੀ ਸਾਰੀ ਪ੍ਰਕਿਰਿਆ ਇੱਕਦਮ ਨਹੀਂ ਹੋਈ। ਠੀਕ ਹੈ, ਇਹ ਕੀ ਹੈ? ਇਤਿਹਾਸ ਦੀ ਲੰਮੀ ਪ੍ਰਤੀਕਿਰਿਆ ਚੱਲਦੀ ਰਹੀ, ਲੰਮਾ ਪ੍ਰੋਸੈਸ ਚੱਲਦਾ ਰਿਹਾ ਤੇ ਫਿਰ ਕਿਤੇ ਸਾਡੀ ਜਿਹੜੀ ਸੱਭਿਅਤਾ ਹੈ ਉਹ ਹੋਂਦ ਵਿੱਚ ਆਈ। ਠੀਕ ਹੈ ਬੇਟਾ, ਸੱਭਿਆਚਾਰ ਕਿਸੇ ਸਮਾਜ ਦੇ ਲੋਕਾਂ ਦੇ ਰਹਿਣ ਸਹਿਣ, ਕਦਰਾਂ ਕੀਮਤਾਂ, ਖਾਣ ਪੀਣ, ਪਹਿਰਾਵੇ, ਰੀਤੀ ਰਿਵਾਜਾਂ, ਤਿਉਹਾਰਾਂ ਅਤੇ ਸਮੁੱਚੀ ਜੀਵਨ ਜਾਂਚ ਨੂੰ ਕਹਿੰਦੇ ਹਨ। ਹੁਣ ਸੱਭਿਆਚਾਰ ਵਿੱਚ ਇਹ ਸਾਰੀਆਂ ਚੀਜ਼ਾਂ ਆਉਂਦੀਆਂ ਜਿਹੜੀਆਂ ਕਿ ਅਸੀਂ ਪਹਿਲਾਂ ਹੀ ਐਕਸਪਲੇਨ ਕਰ ਚੁੱਕੇ ਹਾਂ। ਦੂਜੇ ਪਾਸੇ ਸਾਹਿਤ ਉਹ ਲਿਖਤ ਹੈ ਜਿਸ ਦੁਆਰਾ ਮਨੁੱਖ ਆਪਣੇ ਮਨ ਦੇ ਵਿਚਾਰ, ਭਾਵਨਾਵਾਂ ਅਤੇ ਅਨੁਭਵ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਪ੍ਰਗਟ ਕਰਦਾ ਹੈ। ਇਸ ਵਿੱਚ ਕਹਾਣੀਆਂ, ਕਵਿਤਾਵਾਂ, ਨਾਟਕ ਅਤੇ ਨਿਬੰਧ ਆਦਿ ਸ਼ਾਮਲ ਹੁੰਦੇ ਹਨ। ਠੀਕ ਹੈ ਬੇਟਾ, ਲੇਖਕ ਸੱਭਿਆਚਾਰ ਤੇ ਸਮਾਜ ਬਾਰੇ ਆਪਣੇ ਵਿਚਾਰ ਪ੍ਰਗਟ ਕਰਦਾ ਹੋਇਆ ਕਹਿੰਦਾ ਹੈ ਕਿ ਸੱਭਿਆਚਾਰ ਨੂੰ ਕਿਸੇ ਵੀ ਸਮਾਜ ਦੀ ਉੱਤਮ ਪ੍ਰਾਪਤੀ ਮੰਨਿਆ ਜਾਂਦਾ ਹੈ। ਹਰ ਇੱਕ ਸਮਾਜ ਦਾ ਅਲੱਗ-ਅਲੱਗ ਸੱਭਿਆਚਾਰ ਹੈ ਤੇ ਇਹ ਬਹੁਤ ਹੀ ਉੱਤਮ ਅਚੀਵਮੈਂਟ ਹੈ। ਠੀਕ ਹੈ, ਕਿਉਂਕਿ ਸਮਾਜ ਦੇ ਵਿਕਾਸ ਦੀ ਲੰਮੀ ਪ੍ਰਕਿਰਿਆ ਤੋਂ ਬਾਅਦ ਹੀ ਸੱਭਿਆਚਾਰ ਹੋਂਦ ਵਿੱਚ ਆਇਆ। ਇਸ ਰਾਹੀਂ ਹੀ ਮਨੁੱਖ ਦੀ ਪ੍ਰਕਿਰਤਿਕ ਹੋਂਦ ਸਮਾਜਿਕ ਹੋਂਦ ਵਿੱਚ ਬਦਲ ਜਾਂਦੀ ਹੈ। ਪ੍ਰਕਿਰਤਿਕ ਹੋਂਦ ਤੋਂ ਮਤਲਬ ਹੈਗਾ ਕਿ ਜਿਸ ਤਰ੍ਹਾਂ ਬੱਚਾ ਪੈਦਾ ਹੁੰਦਾ ਹੈ, ਫਿਰ ਹੌਲੀ ਹੌਲੀ ਵੱਡਾ ਹੁੰਦਾ ਹੈ, ਫਿਰ ਜਵਾਨ ਹੁੰਦਾ, ਫਿਰ ਉਹਦੀ ਮੈਰਿਜ ਹੁੰਦੀ ਹੈ, ਫਿਰ ਉਹਦਾ ਪਰਿਵਾਰ ਬਣਦਾ, ਫਿਰ ਉਹ ਬੁੱਢਾ ਹੋ ਜਾਂਦਾ, ਫਿਰ ਉਹ ਮਤਲਬ ਉਹਦਾ ਐਂਡ ਹੋ ਜਾਂਦਾ। ਠੀਕ ਹੈ ਬੇਟਾ, ਇਹ ਸਾਰਾ ਕੀ ਹੈ? ਇੱਕ ਨੈਚੁਰਲ ਪ੍ਰੋਸੈਸ ਹੈ। ਤੇ ਕਹਿੰਦੇ ਪ੍ਰਕਿਰਤਿਕ ਹੋਂਦ, ਮਨੁੱਖ ਦੀ ਪ੍ਰਕਿਰਤਿਕ ਹੋਂਦ ਸਮਾਜਿਕ ਹੋਂਦ ਵਿੱਚ ਬਦਲ ਜਾਂਦੀ, ਕਿਉਂਕਿ ਇਹ ਸਾਰੀਆਂ ਚੀਜ਼ਾਂ ਸਮਾਜ ਵਿੱਚ ਰਹਿ ਕੇ ਹੁੰਦਾ ਨਾ, ਜਿਸ ਰਾਹੀਂ ਮਨੁੱਖ ਨਿਯਮਾਂ ਤੇ ਅਸੂਲਾਂ ਵਿੱਚ ਰਹਿ ਕੇ ਆਪਣਾ ਜੀਵਨ ਬਤੀਤ ਕਰਦਾ। ਹੁਣ ਮਨੁੱਖ ਜਿਹੜਾ ਸਮਾਜਿਕ ਪ੍ਰਾਣੀ ਹੈ, ਠੀਕ ਹੈ, ਤੇ ਉਹ ਕੀ ਕਰਦਾ ਕਿ ਇੱਥੋਂ ਦੇ ਜਿਹੜੇ ਰੂਲਸ ਹੋਣਗੇ ਨਾ, ਉਹਨੂੰ ਫੋਲੋ ਕਰਕੇ ਹੀ ਆਪਣਾ ਜੀਵਨ ਬਤੀਤ ਕਰ ਸਕਦਾ। ਕਹਿਣ ਦਾ ਮਤਲਬ ਸਾਰਿਆਂ ਨੂੰ ਪਤਾ ਕਿ ਕਤਲ ਕਰਨਾ ਪਾਪ ਹੈਗਾ। ਪਨਿਸ਼ਮੈਂਟ ਨਾ ਹੋਵੇ ਤੇ ਇੱਥੇ ਮਤਲਬ ਇਨਸਾਨ ਜਿੰਦਾ ਰਹਿ ਹੀ ਨਹੀਂ ਸਕਦਾ, ਕਿਉਂਕਿ ਅੱਜ ਕੱਲ੍ਹ ਇਹੋ ਜਿਹੀ ਨਫ਼ਰਤ ਪੈਦਾ ਹੋ ਚੁੱਕੀ ਹੈ ਇਨਸਾਨਾਂ ਦੇ ਵਿੱਚ।
ਤੇ ਜੇ ਇਹੋ ਜਿਹੇ ਰੂਲ ਨਾ ਹੋਣ, ਕਾਨੂੰਨ ਨਾ ਹੋਵੇ, ਤੇ ਇਹ ਮਨੁੱਖ ਜਿਹੜਾ ਇੱਕ ਦੂਜੇ ਦਾ ਦੁਸ਼ਮਣ ਬਣ ਜਾਵੇ। ਠੀਕ ਹੈ ਬੇਟਾ। ਕਿਸੇ ਭੂਗੋਲਿਕ ਖੇਤਰ ਦੇ ਸੱਭਿਆਚਾਰ ਵਿੱਚ ਜੀਵਨ ਗੁਜ਼ਾਰ ਰਹੇ ਲੋਕਾਂ ਦਾ ਸਮੁੱਚਾ ਜੀਵਨ ਇਤਿਹਾਸਿਕ ਰੂਪ ਵਿੱਚ ਸਿਰਜਿਆ ਗਿਆ ਹੁੰਦਾ ਹੈ ਅਤੇ ਇਹ ਲੋਕਾਂ ਦੇ ਜੀਵਨ ਦਾ ਅਨਿੱਖੜਵਾਂ ਅੰਗ ਬਣ ਜਾਂਦਾ ਹੈ, ਜੋ ਜਨ ਜੀਵਨ ਦਾ ਮਾਰਗ ਦਰਸ਼ਨ ਵੀ ਕਰਦਾ ਹੈ ਤੇ ਵਿਸ਼ੇਸ਼ ਭੂਗੋਲਿਕ ਖਿੱਤੇ ਦੇ ਲੋਕਾਂ ਦੀ ਵਿਸ਼ੇਸ਼ ਪਛਾਣ ਦਾ ਆਧਾਰ ਵੀ ਬਣਦੇ ਹਨ। ਇਹੀ ਕਾਰਨ ਹੈ ਕਿ ਇਸ ਪਹਿਚਾਣ ਦੇ ਘੱਟ ਹੋਣ ਜਾਂ ਖਤਮ ਹੋਣ ਕਾਰਨ ਮਨੁੱਖ ਦੇ ਮਨ ਵਿੱਚ ਡੂੰਘੀ ਉਦਾਸੀ ਅਤੇ ਤਣਾਅ ਪੈਦਾ ਹੋ ਰਿਹਾ ਹੈ। ਫਿਰ ਕਰਾਂਗੇ ਪੈਰਾ ਚੇਂਜ। ਸੱਭਿਆਚਾਰ ਦੇ ਵੱਖ-ਵੱਖ ਅਤੇ ਜਟਿਲ ਰੂਪਾਂ ਨੂੰ ਇਸ ਦੇ ਮਾਧਿਅਮ ਦੁਆਰਾ ਆਸਾਨੀ ਨਾਲ ਸਮਝਿਆ ਜਾ ਸਕਦਾ ਹੈ। ਜੇ ਕਹੀਂ ਕਹੀਏ ਨਾ ਸੱਭਿਆਚਾਰ ਦਾ ਪ੍ਰੋਸੈਸ ਬਹੁਤ ਈਜ਼ੀ ਹੈ, ਤੇ ਗਲਤ ਹੈ, ਕਿਉਂਕਿ ਇਹ ਬਹੁਤ ਹੀ ਜਟਿਲ ਰੂਪ ਹੈ, ਬਹੁਤ ਹੀ ਗੁੰਝਲਦਾਰ ਇਹਦਾ ਪ੍ਰੋਸੈਸ ਹੈ। ਤੇ ਕਹਿੰਦੇ ਕਿ ਸੱਭਿਆਚਾਰ ਨੂੰ ਇਹਦੇ ਹੀ ਮਾਧਿਅਮ ਦੁਆਰਾ ਅੱਛੀ ਤਰ੍ਹਾਂ ਸਮਝਿਆ ਜਾ ਸਕਦਾ ਹੈ। ਸੱਭਿਆਚਾਰ ਪ੍ਰਗਟਾਵੇ ਦੇ ਇਹਨਾਂ ਸਮੂਹ ਮਾਧਿਅਮ ਨੂੰ ਸਮੁੱਚੇ ਰੂਪ ਵਿੱਚ ਭਾਸ਼ਾਈ ਤੇ ਗੈਰ ਭਾਸ਼ਾਈ ਵਰਗਾਂ ਵਿੱਚ ਵੰਡਿਆ ਜਾ ਸਕਦਾ। ਜੇ ਅਸੀਂ ਸੱਭਿਆਚਾਰ ਨੂੰ ਸਮਝਣਾ ਤੇ ਇਹਦੇ ਜਿਹੜੇ ਭਾਸ਼ਾਈ ਤੇ ਗੈਰ ਭਾਸ਼ਾਈ ਵਰਗ ਹੈ, ਉਹਨਾਂ ਦੀ ਵੀ ਸਾਨੂੰ ਨੌਲੇਜ ਹੋਣੀ ਚਾਹੀਦੀ ਹੈ। ਭਾਸ਼ਾਈ ਤੇ ਗੈਰ ਭਾਸ਼ਾਈ ਮਾਧਿਅਮ ਵਿੱਚੋਂ ਸਾਹਿਤ ਹੀ ਕਲਾ ਖੇਤਰ ਦਾ ਇੱਕ ਅਜਿਹਾ ਮੌਲਿਕ, ਸੁਤੰਤਰ ਅਤੇ ਸ਼ਕਤੀਸ਼ਾਲੀ ਪ੍ਰਗਟਾਵਾ ਹੈ, ਜੋ ਮਨੁੱਖ ਦੀਆਂ ਭਾਵਨਾਵਾਂ ਦੀ ਤ੍ਰਿਪਤੀ ਕਰਦਾ ਹੈ ਅਤੇ ਉਸ ਨੂੰ ਸੱਭਿਆਚਾਰਕ ਅਗਵਾਈ ਵੀ ਪ੍ਰਦਾਨ ਕਰਦਾ ਹੈ। ਕਹਿੰਦੇ ਕਿ ਸਿਰਫ ਕਹਾਣੀਆਂ ਜਾਂ ਕੁਛ ਨਾਟਕ, ਕਵਿਤਾਵਾਂ, ਨਿਬੰਧ, ਲੇਖ, ਇਹ ਇੱਕ ਇਹੋ ਜਿਹੀ ਕਲਾ ਹੈ ਜਿਹਦੇ ਥਰੂ ਮਨੁੱਖ ਅੱਛੀ ਤਰ੍ਹਾਂ ਸਮਝ ਸਕਦਾ ਹੈ ਤੇ ਉਹਦੀਆਂ ਭਾਵਨਾਵਾਂ ਦੀ ਤ੍ਰਿਪਤੀ ਹੁੰਦੀ ਹੈ ਤੇ ਉਹਦੇ ਕਾਰਨ ਹੀ ਉਹਨਾਂ ਦੀ ਅਗਵਾਈ ਵੀ ਹੁੰਦੀ ਹੈ। ਠੀਕ ਹੈ ਬੇਟਾ। ਸੱਭਿਆਚਾਰ ਅੰਤਰਮੁਖੀ ਤੇ ਸੱਭਿਅਤਾ ਬਾਹਰਮੁਖੀ ਹੁੰਦੀ ਹੈ। ਜਿਹੜਾ ਸੱਭਿਆਚਾਰ ਇਹ ਅੰਤਰਮੁਖੀ ਹੈ। ਅੰਤਰਮੁਖੀ ਤੋਂ ਭਾਵ ਇਹ ਲੋਕਾਂ ਦੇ ਆਪਣੇ ਰੀਤੀ ਰਿਵਾਜ, ਰਹਿਣਾ ਸਹਿਣਾ, ਖਾਣਾ ਪੀਣਾ, ਪਹਿਰਾਵੇ ਤੋਂ ਪੈਦਾ ਹੋਇਆ ਸੱਭਿਆਚਾਰ। ਤੇ ਜਿਹੜੀ ਸੱਭਿਅਤਾ ਹੈ, ਜਿਹੜੇ ਅੱਛੇ ਸੰਸਕਾਰ ਨੇ, ਬਾਹਰ ਮੁਖੀ ਹੈ। ਠੀਕ ਹੈ। ਸੱਭਿਅਤਾ ਕੀ ਹੈ? ਅੱਛੇ ਸੰਸਕਾਰ ਜਿਹੜੇ ਬਾਹਰ ਮੁਖੀ ਨੇ। ਸੱਭਿਆਚਾਰ ਸੱਭਿਅਤਾ ਨਾਲੋਂ ਛੋਟੀ ਵਸਤੂ ਹੁੰਦੀ ਹੈ ਅਤੇ ਇਹ ਸੱਭਿਅਤਾ ਵਿੱਚ ਹੀ ਸਮਾਈ ਹੁੰਦੀ ਹੈ। ਕੋਈ ਕੌਮ ਸੱਭਿਅਤਾ ਦੀ ਦ੍ਰਿਸ਼ਟੀ ਤੋਂ ਜਿੰਨੀ ਵਧੇਰੇ ਤਰੱਕੀ ਕਰਦੀ ਹੈ, ਉਸ ਦਾ ਸੱਭਿਆਚਾਰ ਓਨਾ ਹੀ ਵਿਕਸਤ ਤੇ ਗੌਰਵਸ਼ਾਲੀ ਹੁੰਦਾ ਹੈ। ਸਾਹਿਤ ਦੀ ਰਚਨਾ ਵਿੱਚ ਸੱਭਿਆਚਾਰ ਵਾਂਗ ਹੀ ਸੱਭਿਅਤਾ ਦਾ ਵਿਸ਼ੇਸ਼ ਸਥਾਨ ਹੈ। ਇਹਨਾਂ ਦੋਨਾਂ ਚੀਜ਼ਾਂ ਦਾ ਸਾਹਿਤ ਦੀ ਰਚਨਾ ਕਹਿਣ ਦਾ ਮਤਲਬ ਕਿ ਕਹਾਣੀਆਂ, ਨਾਟਕ, ਕਵਿਤਾਵਾਂ, ਨਿਬੰਧ ਤੇ ਲੇਖਾਂ ਦੇ ਵਿੱਚ ਸੱਭਿਅਤਾ ਤੇ ਸੱਭਿਆਚਾਰ ਦਾ ਗਹਿਰਾ ਯੋਗਦਾਨ ਹੁੰਦਾ ਹੈ। ਠੀਕ ਹੈ ਬੇਟਾ। ਲੋਕ ਗਿਆਨ ਸੱਭਿਅਤਾ ਦਾ ਵਿਸ਼ੇਸ਼ ਅੰਗ ਹੁੰਦਾ ਹੈ। ਗਿਆਨ ਦਾ ਅਰਥ ਹੈ ਉਹ ਗਿਆਨ ਜਿਹੜਾ ਮੌਖਿਕ ਰੂਪ ਵਿੱਚ ਸਾਡੀ ਪੀੜ੍ਹੀ ਦਰ ਪੀੜ੍ਹੀ ਚੱਲਦਾ ਰਹਿੰਦਾ। ਜਿਸ ਤਰ੍ਹਾਂ ਸਾਡੇ ਵੱਡ ਵਡੇਰਿਆਂ ਕੋਲੋਂ ਸਾਡੇ ਪੇਰੈਂਟਸ ਨੂੰ ਮਿਲਿਆ, ਪੇਰੈਂਟਸ ਤੋਂ ਸਾਨੂੰ ਮਿਲਿਆ ਤੇ ਸਾਡੇ ਤੋਂ ਸਾਡੇ ਬੱਚਿਆਂ ਨੂੰ ਮਿਲ ਰਿਹਾ। ਠੀਕ ਹੈ।
ਲੋਕ ਗਿਆਨ ਸੱਭਿਅਤਾ ਦਾ ਵਿਸ਼ੇਸ਼ ਅੰਗ ਹੁੰਦਾ ਹੈ ਅਤੇ ਲੋਕ ਸਾਹਿਤ ਲੋਕ ਗਿਆਨ ਦਾ ਮਹੱਤਵਪੂਰਨ ਭਾਗ ਹੁੰਦਾ ਹੈ। ਲੋਕ ਗਿਆਨ ਦਾ ਘੇਰਾ ਇੰਨਾ ਵਿਸ਼ਾਲ ਹੈ ਕਿ ਇਸ ਵਿੱਚ ਲੋਕ ਜੀਵਨ ਦਾ ਹਰ ਪੱਖ ਸ਼ਾਮਲ ਹੁੰਦਾ ਹੈ। ਕੋਈ ਵੀ ਸਾਹਿਤ ਲੋਕ ਗਿਆਨ ਦੀ ਵਿਸ਼ਾਲ ਸਮੱਗਰੀ ਦੀ ਸਿੱਧੀ ਜਾਂ ਅਸਿੱਧੀ ਵਰਤੋਂ ਤੋਂ ਬਿਨਾਂ ਹੋਂਦ ਵਿੱਚ ਨਹੀਂ ਆ ਸਕਦਾ। ਸ਼ੇਕਸਪੀਅਰ, ਟਾਲਸਟਾਏ, ਮੈਕਸਿਮ ਗੋਰਕੀ, ਗੁਰੂ ਨਾਨਕ ਦੇਵ ਜੀ, ਵਾਰਿਸ ਸ਼ਾਹ ਅਤੇ ਬੁੱਲ੍ਹੇ ਸ਼ਾਹ ਵਰਗੇ ਮਹਾਨ ਸਾਹਿਤਕਾਰਾਂ ਦੀਆਂ ਰਚਨਾਵਾਂ ਇਸ ਗੱਲ ਦਾ ਸਬੂਤ ਹਨ ਕਿ ਕੋਈ ਵੀ ਮਹਾਨ ਰਚਨਾ ਲੋਕਯਾਨਿਕ ਸਮੱਗਰੀ ਤੋਂ ਬਿਨਾਂ ਸੰਭਵ ਨਹੀਂ। ਲੇਖਕ ਦੱਸਦਾ ਹੈ ਕਿ ਸਾਹਿਤ ਵਾਂਗ ਲੋਕ ਸਾਹਿਤ ਵੀ ਸੱਭਿਆਚਾਰ ਦਾ ਮਹੱਤਵਪੂਰਨ ਭਾਗ ਹੈ, ਪਰ ਦੋਹਾਂ ਵਿੱਚ ਫਰਕ ਹੈ। ਇਹਨਾਂ ਵਿੱਚ ਪਹਿਲਾ ਫਰਕ ਇਹ ਹੈ ਕਿ ਸਾਹਿਤ ਦੀ ਰਚਨਾ ਕੋਈ ਇੱਕ ਵਿਅਕਤੀ ਕਰਦਾ ਹੈ ਤੇ ਲੋਕ ਸਾਹਿਤ ਦੀ ਰਚਨਾ ਲੋਕਾਂ ਵੱਲੋਂ ਸਮੂਹਿਕ ਰੂਪ ਵਿੱਚ ਕੀਤੀ ਜਾਂਦੀ ਹੈ। ਕਈ ਵਾਰੀ ਕਿਸੇ ਸਾਹਿਤ ਦਾ ਕੋਈ ਅੰਗ ਲੋਕਾਂ ਵਿੱਚ ਇੰਨਾ ਹਰਮਨ ਪਿਆਰਾ ਹੋ ਜਾਂਦਾ ਹੈ ਕਿ ਉਹ ਅੰਗ ਪੀੜ੍ਹੀ ਦਰ ਪੀੜ੍ਹੀ ਚੱਲਦਾ ਰਹਿੰਦਾ ਹੈ ਤੇ ਇਸ ਨੂੰ ਲੋਕ ਸਾਹਿਤ ਦੀ ਸ਼੍ਰੇਣੀ ਵਿੱਚ ਸ਼ਾਮਲ ਕਰ ਲਿਆ ਜਾਂਦਾ ਹੈ। ਕਿਸੇ ਵਿਸ਼ਿਸ਼ਟ ਸਾਹਿਤ ਸਿਰਜਣ ਦੇ ਮਾਮਲੇ ਵਿੱਚ ਸੱਭਿਆਚਾਰ ਦੀ ਮਹੱਤਵਪੂਰਨ ਭੂਮਿਕਾ ਹੁੰਦੀ ਹੈ, ਪਰ ਨਾਲ ਹੀ ਇਹ ਇੱਕ ਜਟਿਲ ਰੂਪ ਵਿੱਚ ਵੀ ਸਾਡੇ ਸਾਹਮਣੇ ਆਉਂਦਾ ਹੈ। ਸਾਹਿਤਕਾਰ ਸੱਭਿਆਚਾਰ ਸਮੱਗਰੀ ਨੂੰ ਆਪਣੀ ਕਿਰਤ ਵਿੱਚ ਵਰਤਦਾ ਹੋਇਆ ਸਮਾਜਿਕ ਚਰਿੱਤਰ ਨੂੰ ਇਸ ਤਰ੍ਹਾਂ ਪੇਸ਼ ਕਰਦਾ ਹੈ ਕਿ ਪਾਠਕਾਂ ਨੂੰ ਪੂਰੀ ਸੰਤੁਸ਼ਟੀ ਪ੍ਰਦਾਨ ਕਰਦਾ ਹੈ। ਲੇਖਕ ਆਪਣੀ ਇਸ ਜ਼ਿੰਮੇਵਾਰੀ ਨੂੰ ਤਾਂ ਹੀ ਪੂਰੀ ਕਰ ਸਕਦਾ ਹੈ ਜੇਕਰ ਉਹ ਆਪਣੀ ਮਿੱਟੀ, ਆਪਣੀਆਂ ਜੜ੍ਹਾਂ ਅਤੇ ਆਪਣੀ ਸੰਸਕ੍ਰਿਤੀ ਨਾਲ ਇਕਸੁਰ ਹੋਇਆ ਹੋਵੇ। ਕਹਿਣ ਦਾ ਭਾਵ ਹੈ ਕਿ ਜੇਕਰ ਲੇਖਕ ਨੂੰ ਆਪਣੀ ਮਿੱਟੀ, ਕਹਿਣ ਦਾ ਮਤਲਬ ਜਿੱਥੇ ਉਹ ਰਹਿੰਦਾ, ਠੀਕ ਹੈ, ਉਸ ਏਰੀਏ ਦੀ ਪੂਰੀ ਨੌਲੇਜ ਹੋਵੇ, ਆਪਣੇ ਰੀਤੀ ਰਿਵਾਜਾਂ ਦਾ ਪਤਾ ਹੋਵੇ ਤੇ ਆਪਣੀ ਸੰਸਕ੍ਰਿਤੀ ਦਾ ਪਤਾ ਹੋਵੇ, ਤਾਂ ਹੀ ਉਹ ਇੱਕ ਇਹੋ ਜਿਹੀ ਰਚਨਾ ਪਾਠਕਾਂ ਦੇ ਸਾਹਮਣੇ ਪੇਸ਼ ਕਰ ਸਕਦਾ ਹੈ ਜਿਹਨੂੰ ਪੜ੍ਹਦੇ ਸਾਰ ਹੀ ਪਾਠਕ ਦੇ ਉੱਤੇ ਡੂੰਘਾ ਪ੍ਰਭਾਵ ਪੈਂਦਾ। ਜੇਕਰ ਉਹ ਅਜਿਹਾ ਨਹੀਂ ਕਰਦਾ ਤਾਂ ਪਾਠਕ ਵਰਗ ਵੱਲੋਂ ਉਸਦੀ ਸਾਹਿਤਕ ਰਚਨਾ ਨੂੰ ਪ੍ਰਵਾਨਗੀ ਨਹੀਂ ਮਿਲਦੀ ਤੇ ਜੇਕਰ ਉਹ ਇਸ ਤਰ੍ਹਾਂ ਨਹੀਂ ਕਰੇਗਾ ਤੇ ਪਾਠਕ ਉਹਦੀ ਰਚਨਾ ਨੂੰ ਕੀ ਕਰੇਗਾ? ਪਸੰਦ ਨਹੀਂ ਕਰੇਗਾ। ਓਕੇ ਬੇਟਾ, ਬੁਨਿਆਦੀ ਤੌਰ ਤੇ ਸੱਭਿਆਚਾਰ ਵਿੱਚ ਮਾਨਵੀ ਕਦਰਾਂ ਕੀਮਤਾਂ ਦਾ ਵਰਣਨ ਹੁੰਦਾ ਹੈ। ਇਸ ਲਈ ਇਹ ਜ਼ਰੂਰੀ ਹੈ ਕਿ ਲੇਖਕ ਦੁਆਰਾ ਲਿਖੀ ਰਚਨਾ ਲੋਕ ਹਿਤਕਾਰੀ ਦ੍ਰਿਸ਼ਟੀਕੋਣ ਦੇ ਆਧਾਰ ਤੇ ਹੋਵੇ। ਕਹਿਣ ਦਾ ਮਤਲਬ ਹੈ ਕਿ ਜਿਹੜਾ ਲੇਖਕ ਹੈ ਉਹ ਇਹੋ ਜਿਹੀ ਰਚਨਾ ਲਿਖੇ ਕਿ ਜਿਹੜੇ ਲੋਕ ਹਿੱਤ ਦੇ, ਲੋਕਾਂ ਦੇ ਫੇਵਰ ਵਿੱਚ ਹੋਵੇ, ਠੀਕ ਹੈ। ਲੇਖਕ ਦੁਆਰਾ ਕਿਸੇ ਖਾਸ ਸਮੇਂ, ਕਾਲ ਅਤੇ ਵਿਸ਼ੇ ਤੋਂ ਰਚੀ ਹੋਈ ਸਾਹਿਤਿਕ ਰਚਨਾ ਵਿਸ਼ੇਸ਼ ਸਮਾਜਿਕ ਸਥਿਤੀ ਦੀ ਪੈਦਾਵਾਰ ਹੁੰਦੀ ਹੈ। ਇਸ ਕਰਕੇ ਇਹਨਾਂ ਲੇਖਕਾਂ ਦੁਆਰਾ ਰਚੀਆਂ ਰਚਨਾਵਾਂ ਨੂੰ ਸਮਾਜਿਕ ਦਸਤਾਵੇਜ਼ ਦੇ ਰੂਪ ਵਿੱਚ ਗ੍ਰਹਿਣ ਕਰਨਾ ਸੰਭਵ ਹੋ ਜਾਂਦਾ ਹੈ। ਅਜਿਹੀ ਰਚਨਾ ਵਿੱਚ ਲੇਖਕ ਦਾ ਅਨੁਭਵ ਤਰੋਤਾਜ਼ਾ ਅਤੇ ਸੰਸਕ੍ਰਿਤਿਕ ਵਾਤਾਵਰਨ ਨਾਲ ਭਰਪੂਰ ਹੁੰਦਾ ਹੈ।
ਇਸ ਤਰ੍ਹਾਂ ਸੱਭਿਆਚਾਰ ਅਤੇ ਸਮਾਜਿਕ ਵਿਕਾਸ ਨਾਲ-ਨਾਲ ਚੱਲਦੇ ਰਹਿੰਦੇ ਹਨ। ਠੀਕ ਹੈ ਬੇਟਾ ਜੀ। ਸੱਭਿਆਚਾਰ ਸੰਦਰਭ ਨੂੰ ਸਮਝਣਾ ਕੋਈ ਸੌਖੀ ਗੱਲ ਨਹੀਂ, ਕਿਉਂਕਿ ਇਸ ਵਿੱਚ ਹਮੇਸ਼ਾ ਇੱਕ ਨਿਯੰਤਰਤਾ ਤੇ ਦੂਜੀ ਨਿਯੰਤਰਣ ਦੀਆਂ ਵਿਧੀਆਂ ਕਾਰਜਸ਼ੀਲ ਰਹਿੰਦੀਆਂ ਹਨ। ਜਦੋਂ ਨਿਰੰਤਰਤਾ ਵਿੱਚ ਚੱਲਦੀ ਸੱਭਿਆਚਾਰਕ ਪਰੰਪਰਾ ਵਿੱਚ ਕੋਈ ਅੰਸ਼ ਨਿਰਜਿੱਦ ਹੋ ਜਾਂਦਾ ਹੈ, ਤਾਂ ਨਿਯੰਤਰਣ ਦੀ ਵਿਧੀ ਨਿਰੰਤਰਤਾ ਨੂੰ ਭੰਗ ਕਰਕੇ ਨਵੇਂ ਅਰਥਾਂ ਦਾ ਨਿਰਮਾਣ ਕਰਦੀ ਹੈ। ਕਹਿਣ ਦਾ ਮਤਲਬ ਹੈ, ਲਗਾਤਾਰ ਚੱਲਣ ਵਾਲੀ ਰਚਨਾ ਹੋਵੇ ਤੇ ਦੂਜਾ ਉਹਦੇ ਤੇ ਪੂਰਾ ਕੰਟਰੋਲ ਹੋਵੇ, ਠੀਕ ਹੈ। ਇਹੋ ਜਿਹੀ ਰਚਨਾ ਜਿਹੜੀ ਹੈ ਲੇਖਕ ਦੁਆਰਾ ਰਚੀ ਜਾਣੀ ਚਾਹੀਦੀ ਹੈ। ਠੀਕ ਹੈ ਬੇਟਾ। ਇਹ ਵਿਧੀ ਸਾਹਿਤ ਵਿੱਚ ਵੀ ਕਾਰਜਸ਼ੀਲ ਰਹਿੰਦੀ ਹੈ, ਪਰ ਸੱਭਿਆਚਾਰ ਵਿੱਚ ਇਹ ਅਚੇਤ ਰੂਪ ਵਿੱਚ ਹੁੰਦੀ ਹੈ। ਪਹਿਲਾ ਰਾਹ ਸਾਹਿਤਕਾਰ ਲਈ ਔਖਾ ਹੈ, ਪਰ ਪੁਰਾਣੀਆਂ ਕੀਮਤਾਂ ਨੂੰ ਨਕਾਰਨਾ ਤੇ ਉਸ ਦੀ ਥਾਂ ਨਵੇਂ ਮੁੱਲਾਂ ਨੂੰ ਸਵੀਕਾਰਨਾ ਸਧਾਰਨ ਸਾਹਿਤਕ ਕਲਾ ਦੇ ਵੱਸ ਦੀ ਗੱਲ ਨਹੀਂ। ਲੇਖਕ ਜਿਸ ਪੈਟਰਨ ਨੂੰ ਸਥਾਪਿਤ ਕਰਨਾ ਚਾਹੁੰਦਾ ਹੋਵੇ, ਉਸ ਨੂੰ ਸਮਾਜ ਦੁਆਰਾ ਸਵੀਕਾਰ ਕੀਤਾ ਜਾਣਾ ਚਾਹੀਦਾ ਹੈ ਅਤੇ ਉਸ ਦਾ ਭਵਿੱਖ ਵਿੱਚ ਵੀ ਮੁੱਲ ਹੋਣਾ ਚਾਹੀਦਾ ਹੈ। ਕਹਿਣ ਦਾ ਮਤਲਬ ਹੈ ਕਿ ਲੇਖਕ ਜਿਹੜੀ ਚੀਜ਼ ਦੀ ਰਚਨਾ ਕਰ ਰਿਹਾ, ਉਹ ਇਹੋ ਜਿਹੀ ਹੋਣੀ ਚਾਹੀਦੀ ਕਿ ਉਹਨੂੰ ਸਵੀਕ੍ਰਿਤੀ ਮਿਲੇ ਸਮਾਜ ਦੁਆਰਾ, ਠੀਕ ਹੈ, ਸਮਾਜ ਦੇ ਫੇਵਰ ਵਿੱਚ ਹੋਵੇ ਤੇ ਦੂਜਾ ਉਸ ਰਚਨਾ ਦਾ ਭਵਿੱਖ ਵਿੱਚ ਵੀ ਉਹਨਾਂ ਨੂੰ ਲਾਭ ਹੋਵੇ। ਆਮ ਤੌਰ 'ਤੇ ਮਨੁੱਖ ਛੇਤੀ ਨਾਲ ਨਵੇਂ ਜੀਵਨ ਮੁੱਲਾਂ ਨੂੰ ਸਵੀਕਾਰਦਾ ਨਹੀਂ, ਸਗੋਂ ਉਸ ਦੇ ਵਿਰੋਧ ਵਿੱਚ ਖੜ੍ਹਾ ਹੋ ਜਾਂਦਾ ਹੈ। ਇਸ ਕਰਕੇ ਹੀ ਲੋਕ ਗੁਰੂ ਨਾਨਕ ਦੇਵ ਜੀ ਨੂੰ ਕੁਰਾਹਾ ਕਹਿੰਦੇ ਸਨ। ਸਾਹਿਤ ਵਿੱਚ ਅਜਿਹੇ ਸੱਭਿਆਚਾਰਕ ਸੰਦਰਭ ਉਦੋਂ ਪੈਦਾ ਹੁੰਦੇ ਹਨ ਜਦੋਂ ਲੇਖਕ ਦੀ ਨਜ਼ਰ ਉਹਨਾਂ ਸਧਾਰਨ ਲੋਕਾਂ ਉੱਤੇ ਕੇਂਦਰਿਤ ਹੋਵੇ ਜਿਨ੍ਹਾਂ ਨੂੰ ਸਮਾਜ ਨੇ ਅਣਗੌਲਿਆ ਕੀਤਾ ਹੋਵੇ। ਅਣਗੌਲਿਆ ਮਤਲਬ ਅਣਡਿੱਠਾ ਕੀਤਾ ਹੋਵੇ, ਇਗਨੋਰ ਕੀਤਾ ਹੋਵੇ। ਠੀਕ ਹੈ ਬੇਟਾ। ਲੇਖਕ ਦੱਸਦਾ ਹੈ ਕਿ ਪੰਜਾਬੀਆਂ ਦੀ ਇੱਕ ਬਹੁਤ ਵੱਡੀ ਗਿਣਤੀ ਵਿਦੇਸ਼ਾਂ ਵਿੱਚ ਜਾ ਕੇ ਵਸ ਗਈ ਹੈ, ਜਿਸ ਨੇ ਇੱਕ ਵਿਸ਼ੇਸ਼ ਪ੍ਰਕਾਰ ਦੇ ਸੱਭਿਆਚਾਰ ਤੇ ਤਣਾਅ ਨੂੰ ਜਨਮ ਦਿੱਤਾ ਹੈ। ਇਹ ਤਣਾਅ ਤੇ ਸੰਘਰਸ਼ ਪੰਜਾਬੀਆਂ ਵੱਲੋਂ ਵਿਦੇਸ਼ਾਂ ਵਿੱਚ ਰਚੇ ਜਾ ਰਹੇ ਸੱਭਿਆਚਾਰ ਦੇ ਕਾਰਨ ਪੈਦਾ ਹੋ ਰਿਹਾ ਹੈ। ਹੁਣ ਸਾਡੇ ਪੰਜਾਬ ਦਾ ਅਲੱਗ ਸੱਭਿਆਚਾਰ ਹੈ। ਹੁਣ ਪੰਜਾਬ ਵਿੱਚ ਕਈ ਪਿੰਡ ਇਹੋ ਜਿਹੇ ਨੇ ਜਿਹਦੇ ਵਿੱਚ ਇਹ ਹਰ ਫੈਮਿਲੀ ਦਾ ਇੱਕ ਬੰਦਾ ਜਿਹੜਾ ਹੈ ਵਿਦੇਸ਼ਾਂ ਵਿੱਚ ਵਸਦਾ ਹੈ, ਠੀਕ ਹੈ। ਫਿਰ ਜਿਹੜਾ ਵਿਦੇਸ਼ਾਂ ਵਿੱਚ ਵਸ ਰਿਹਾ ਪਰਸਨ ਆ, ਉਹਦਾ ਕਲਚਰ ਜਿਹੜਾ ਅਲੱਗ ਹੋ ਜਾਂਦਾ ਹੈ, ਠੀਕ ਹੈ। ਉਹ ਆਪਣੇ ਸੱਭਿਆਚਾਰ ਤੋਂ ਬਿਲਕੁਲ ਅਲੱਗ ਹੋ ਜਾਂਦਾ। ਜਦੋਂ ਪੰਜਾਬ ਵਿੱਚ ਆਉਂਦਾ, ਜਦੋਂ ਆਪਣੇ ਦੇਸ਼ ਵਿੱਚ ਆਉਂਦਾ, ਤਾਂ ਆਪਣੇ ਜਿਹੜਾ ਰੀਅਲ ਸੱਭਿਆਚਾਰ ਆ ਨਾ, ਉਹਦੇ ਵਿੱਚ ਉਹਦਾ ਮਿਲਾਵਟੀ ਜਿਹੜਾ ਸੱਭਿਆਚਾਰ ਉਹ ਮਿਕਸ ਹੋ ਜਾਂਦਾ ਹੈ। ਇਹਦੇ ਕਰਕੇ ਕੀ ਹੁੰਦਾ? ਤਣਾਅ ਪੈਦਾ ਹੁੰਦਾ। ਮਨੁੱਖ ਦੀ ਸ਼ਖਸੀਅਤ ਅਸਲ ਵਿੱਚ ਉਸ ਦੇ ਮੂਲ ਸੱਭਿਆਚਾਰ ਤੋਂ ਹੀ ਪੈਦਾ ਹੁੰਦੀ ਹੈ, ਪਰ ਜਦੋਂ ਉਹ ਕਿਸੇ ਅਜਿਹੇ ਸੱਭਿਆਚਾਰ ਵਿੱਚੋਂ ਵਿਚਰਦੀ ਹੈ ਜਿਸ ਦਾ ਬੁਨਿਆਦੀ ਢਾਂਚਾ ਇੱਕਦਮ ਵੱਖਰਾ ਹੁੰਦਾ ਹੈ, ਤਾਂ ਉਸ ਨੂੰ ਜ਼ੋਰਦਾਰ ਝਟਕੇ ਲੱਗਦੇ ਹਨ। ਅਜਿਹੇ ਝਟਕੇ ਹੀ ਅੱਜ ਕੱਲ੍ਹ ਪ੍ਰਵਾਸੀ ਪੰਜਾਬੀ ਪਰਿਵਾਰਾਂ ਨੂੰ ਸਹਿਣੇ ਪੈ ਰਹੇ ਹਨ।
ਅੰਤ ਵਿੱਚ ਆਪਣੇ ਵਿਸ਼ੇ ਦਾ ਸਿੱਟਾ ਪੇਸ਼ ਕਰਦਿਆਂ ਲੇਖਕ ਕਹਿੰਦਾ ਹੈ ਕਿ ਸਾਹਿਤ ਦਾ ਸੱਭਿਆਚਾਰ ਨਾਲ ਬਹੁਤ ਨੇੜੇ ਦਾ ਸੰਬੰਧ ਹੈ। ਸਾਹਿਤ ਦਾ ਆਧਾਰ ਤਾਂ ਮਨੁੱਖੀ ਸੱਭਿਆਚਾਰ ਹੀ ਹੈ, ਪਰ ਇਹ ਜੀਵਨ ਨੂੰ ਪ੍ਰਭਾਵਿਤ ਕਰਨ ਦੀ ਸ਼ਕਤੀ ਰੱਖਦਾ ਹੈ। ਸੱਭਿਆਚਾਰ ਦੇ ਸਾਹਿਤਿਕ ਰੂਪਾਂ ਦੀ ਜਟਿਲ ਪ੍ਰਤੀਕਿਰਿਆ ਨੂੰ ਸੱਭਿਆਚਾਰਕ ਸੰਦਰਭ ਵਿੱਚ ਹੀ ਸਮਝਿਆ ਜਾ ਸਕਦਾ ਹੈ। ਠੀਕ ਹੈ ਬੇਟਾ, ਬਹੁਤ ਹੀ ਸਿੰਪਲ ਲੈਂਗੁਏਜ ਵਿੱਚ ਵਿਸ਼ਾ ਵਸਤੂ ਲਿਖਿਆ। ਸੋ ਇਹਦੇ ਵਿੱਚ ਕੋਈ ਵੀ ਜਿਹੜਾ ਪੈਰਾ ਹੈ ਉਹ ਮਿਸ ਨਾ ਕਰਨਾ, ਠੀਕ ਹੈ? ਇਹਨੂੰ ਅੱਛੀ ਤਰ੍ਹਾਂ ਲਰਨ ਕਰ ਲੈਣਾ ਤੇ ਨੈਕਸਟ ਵੀਡੀਓ ਵਿੱਚ ਅਸੀਂ ਅਗਲਾ ਟੌਪਿਕ ਲਵਾਂਗੇ। ਤਦ ਤੱਕ ਤੁਸੀਂ ਇਹਨੂੰ ਅੱਛੀ ਤਰ੍ਹਾਂ ਪੜ੍ਹ ਲਓ। ਮਿਲਦੇ ਹਾਂ ਨੈਕਸਟ ਵੀਡੀਓ 'ਚ। Take care.